ਰਹਿ ਗਿਆ ਇੰਨਾ ਕੁ ਰਮ ਜਾਂਦਾ।
ਆਧਾ ਕਿੱਲਾ ਭਰੀ ਗਿਆ।
ਆਧਾ ਭਰਿਆ ਗਿਆ, ਪਹਿਲਾ ਰਹਿ ਗਿਆ, ਇਹਦੇ ਵਿੱਚ ਦੀ ਜਾਊ ਪਾਣੀ ਬਾਈ ਸਿੱਧਾ।
ਉਹ ਬੈਠਾ ਵਿਸਾਖਾ ਯਾਰ, ਟਰੈਕਟਰ ਲਈਏ, ਵੱਟਾਂ ਵੁੱਟਾਂ ਪਾਉਣੇ ਆ। ਵਿਸਾਖੇ ਓਏ।
ਹਾਂ ਬਾਈ।
ਟਰੈਕਟਰ ਦੇ ਤੇਰਾ ਓਏ।
ਟਰੈਕਟਰ ਭਾਈ।
ਲੈ ਕੇ ਜਾਣਾ ਹੈ।
ਫੱਟਾ ਪਾਇਆ ਪਿਆ ਟਰੈਕਟਰ ਮਗਰ।
ਦੋ ਵੱਟਾਂ ਪਾ ਕੇ ਆਉਣੀਆਂ ਯਾਰ ਮੈਂ।
ਫੱਟਾ ਪਾਇਆ ਪਿਆ ਵੀਰੇ, ਤੈਨੂੰ ਦੇ ਦਿੰਦੇ, ਤੈਨੂੰ ਜਵਾਬ ਨਹੀਂ ਦਿੰਦੇ ਤੀ, ਮਗਰ ਫੱਟਾ ਪਾਇਆ ਹੋਇਆ।
ਨਿਕਲਦਾ ਨਹੀਂ ਫੱਟਾ।
ਨਿਕਲ ਜੂ, ਨਿਕਲਣ ਨੂੰ ਕਹਿੰਦਾ ਹੈ। ਮੈਂ ਦੋ
ਉਹ ਯਾਰ, ਲੋਕ ਯਾਰ ਗੱਲ ਨੂੰ ਨਹੀਂ ਸਮਝਦੇ ਹੈਗੇ ਵੀ ਜੇ ਕੱਟਾ ਬੰਨ੍ਹਿਆ ਹੋਇਆ।
ਬੰਨ੍ਹਤਾ ਉਹਦੇ ਨਾਲ।
ਮੈਂ ਦੋ ਵੱਟਾਂ ਪਾ ਕੇ ਆਉਣੀਆਂ ਯਾਰ, ਮੈਂ ਲੈ ਕੇ ਆਊਂ।
ਬਈ।
ਪਹਿਲਾਂ ਤਾਂ ਤੂੰ ਬਹਿ ਜਾ।
ਬਹਿ ਜਾ, ਬਹਿ ਜਾ ਪਹਿਲਾਂ, ਬਹਿ ਜਾ। ਕੋਈ ਨਾ।
ਬਹਿ ਤਾਂ ਜਾਨਾ ਮੈਂ।
ਠੰਡਾ ਹੋ ਜਾ, ਘਰੇ ਲੜ ਕੇ ਆਇਆ?
ਘਰੇ ਲੜ ਕੇ ਆ।
ਪਹਿਲਾਂ ਤਾਂ
ਆਇਆ ਤਾਂ ਤੂੰ ਆਪਦੇ ਕੰਮ ਤੋਂ ਅੱਕਿਆ, ਨਾਲੇ ਤਾਂ ਤੂੰ ਚੀਜ਼ ਲੈਣ ਆਇਆ ਸਾਥੋਂ ਉਰੇ।
ਕੋਈ ਬਾਈ ਨਹੀਂ ਆਖਿਆ, ਕੋਈ ਵੀਰ ਨਹੀਂ, ਕੋਈ ਚਾਚਾ ਨਹੀਂ, ਤਾਇਆ ਨਹੀਂ।
ਕੋਈ ਬਾਈ ਨਹੀਂ, ਬੋਲਣ ਦਾ ਮਾੜਾ ਮੋਟਾ ਢੰਗ ਤਾਂ ਸਿੱਖ ਲੈ। ਇਹਨੂੰ ਉਹ ਦੱਸ, ਜ਼ਬਾਨ ਦੇ ਰਸ।
ਜ਼ਬਾਨ ਦੇ ਰਸ ਵਾਲੀ ਉਹੀ ਗੱਲ ਆ, ਜ਼ਬਾਨ ਦਾ ਰਸ ਹੀ ਦੱਸਦਾ ਮੈਂ ਇਹਨੂੰ।
ਟਰੈਕਟਰ ਤੈਨੂੰ ਮਿਲ ਜਾਂਦਾ।
ਟਰੈਕਟਰ ਤੈਨੂੰ ਮਿਲੂਗਾ, ਕੋਈ ਨਾ ਦੇ ਵੀ ਦੇਵਾਂਗੇ, ਕੋਈ ਨਾ ਗਵਾਂਢੀ ਆ। ਪਰ ਮਾੜਾ ਜਿਹਾ ਮੇਰਾ ਵੀਰ ਬਣ ਕੇ ਆਪਦੀ ਬੋਲੀ ਨੂੰ ਸੁਧਾਰੋ।
ਹਾਂ।
ਹੈ, ਉਹੀ ਬੰਦਾ ਬਾਹਰ ਜਾ ਕੇ ਬੋਲ ਪੈਂਦਾ। ਤੂੰ ਜੇ ਸ਼ਹਿਰ ਦੇ ਵਿੱਚ ਵਗ ਗਿਆ, ਉੱਥੇ ਵੀਰ ਜੀ ਤੋਂ ਬਿਨਾਂ ਨਹੀਂ ਕੋਈ ਬੋਲਦਾ। ਜੇ ਚੀਜ਼ ਤੈਨੂੰ ਕੋਈ ਨਹੀਂ ਵੀ ਦਿੰਦਾ, ਉਹ ਯਾਰ ਤੈਨੂੰ ਅੰਨ ਜੂ ਠਾਰ ਦੂ। ਜਦੋਂ ਆਏ ਤੈਨੂੰ ਕਹਤਾ ਬਾਈ ਜੀ, ਬਾਈ ਜੀ, ਬਸ ਇੰਨੀ ਤੂੰ ਓਏ ਕਹਤਾ, ਵਿਸਾਖੇ ਓਏ।
ਹਾਂ।
ਜੇ ਕਹਤੇ ਕਹਿੰਦਾ ਵਿਸਾਖਾ ਬਾਈ ਜੀ, ਬਸ ਗੱਲ ਬਣ ਗਈ।
ਜੀ ਵੀ ਨਹੀਂ ਕਹਿੰਦੀ, ਆਪਣੇ ਪਿੰਡ 'ਚ ਤਾਂ ਇਕੱਲਾ ਬਾਈ ਓ ਕਹਿੰਦਾ।
ਬਾਈ ਓ ਕਹਿੰਦਾ, ਇੰਨੇ 'ਚ ਹੀ ਹੋ ਜਾਂਦਾ। ਹੁਣ ਸੁਣ ਲੈ ਗੱਲ, ਇਹ ਜ਼ਬਾਨ ਦਾ ਰਸ ਹੁੰਦਾ ਵੀਰਾ, ਇਹਨੂੰ ਗਧੇ ਚਾੜ੍ਹ ਲਾ ਭਾਵੇਂ ਘੋੜੇ ਚਾੜ੍ਹ ਲਾ। ਠੀਕ ਆ। ਕੋਈ ਤੇਰੇ ਵਰਗਾ ਵਗ ਗਿਆ ਵਪਾਰ ਕਰਨ, ਵੀ ਵਪਾਰ ਕਰਕੇ ਆਉਂਦੇ ਆ। ਮੇਰੇ ਵਰਗੇ ਰਲਾ ਲੇ ਨਾਲ ਦੋ ਤਿੰਨ, ਵੀ ਵਪਾਰ ਕਰਕੇ ਜਾਂਦੇ ਆ, ਚਲੋ ਚੱਲ ਜਾਂਦੇ ਨੇ ਭਾਈ ਤੁਰੇ। ਕਿਤੇ ਉਹਨਾਂ ਨੂੰ ਜਾ ਕੇ ਰਾਤ ਪੈ ਗਈ।
ਅੱਛਾ।
ਰਾਤ ਪੈ ਗਈ, ਉਹਨਾਂ ਨੇ ਚੱਕੀ ਤੋਂ ਆਟਾ ਲੈ ਲਿਆ। ਆਟਾ ਲੈ ਲਿਆ, ਕਹਿੰਦੇ ਵੀ ਅੱਗੇ ਗੁਰੂ ਘਰ ਘੱਟ ਹੁੰਦੇ ਭਾਈ, ਗੁਰੂ ਘਰ ਨਹੀਂ ਹੁੰਦੇ ਸੀ। ਉਹਨਾਂ ਨੇ ਸੋਚਿਆ ਵੀ ਯਾਰ ਕਿੱਥੇ ਰਾਤ ਕਿੱਥੇ ਕੱਟੀਏ, ਤਵਾ ਖੁਰਚਣਾ ਵੀ ਚਾਹੀਦਾ, ਰੋਟੀ ਵੀ ਬਣਾਉਣੀ ਆ। ਐ ਪਏ ਸੱਥ 'ਚ ਬੁੜੇ ਬੈਠੇ ਤੇ ਉਹਨਾਂ ਨੂੰ ਕਹਿੰਦੇ ਵੀ ਅਸੀਂ ਲਾਣੇਦਾਰੋ ਰਾਤ ਕੱਟਣੀ ਆ। ਕਹਿੰਦੇ ਭਾਈ ਇੱਕ ਇੱਥੇ ਰੰਡੀ ਬੁੜੀ ਆ, ਵੀ ਉਹਦੇ ਲਵੇ ਵਗ ਜਾਓ, ਰਾਤ ਕਟਾ ਦੂ ਤੁਹਾਡੀ।
ਅੱਛਾ।
ਪਹਿਲਾਂ ਉਹਨਾਂ ਨੂੰ ਡਾਊਟ ਲੱਗਿਆ ਤੇਰੇ ਵਰਗਿਆਂ ਨੂੰ ਵੀ ਯਾਰ ਰੰਡੀ ਬੁੜੀ ਹੈ ਨਾ। ਦੇਖੋ, ਪੰਜੇ ਉਂਗਲਾਂ ਇਕਸਿਆਰ ਨਹੀਂ ਹੁੰਦੀਆਂ ਹਨਾ, ਵਿੱਚ ਚੰਗੇ ਵੀ।
ਦਲੇਰ ਹੋਣੀ ਬੁੜੀ।
ਬੁੜੀ ਦਲੇਰ ਤੀ। ਉਹ ਤਾਂ ਭਰਾਵਾ ਬੁੜੀ ਨੂੰ ਕਹਿੰਦੇ, ਮਾਈ ਅਸੀਂ ਤਾਂ ਰਾਤ ਕੱਟਣੀ ਆ। ਕਹਿੰਦੀ, ਕੱਟ ਲਓ ਪੁੱਤ। ਕਹਿੰਦੇ, ਮਾਈ ਰੋਟੀ ਵੀ ਬਣਾਉਣੀ ਆ। ਕਹਿੰਦੀ, ਭਾਈ ਰੋਟੀ ਬਣਾ ਲਓ, ਆਹ ਪਿਆ ਸਾਡਾ ਚੁੱਲ੍ਹਾ, ਆਹ ਪਈਆਂ ਲੱਕੜਾਂ, ਆਹ ਪਿਆ ਤਵਾ।
ਟਾਈਮ ਵੀ ਚੰਗੇ ਸੀ।
ਚੰਗੇ ਤੀ, ਟਾਈਮ ਚੰਗੇ ਤੀ। ਉਹ ਤੇਰੇ ਵਰਗਾ ਲੱਗ ਗਿਆ, ਜਦੋਂ ਪਾ ਲਿਆ, ਕਹੋ ਜਿਹੜੇ ਬੰਦੇ ਦੀ ਕੋਈ ਚੀਜ਼ ਦਾ ਕਹਿੰਦੇ ਧਿਆਨ ਆ, ਉਹ ਵਪਾਰੀ ਤੀ, ਉਹਦੇ ਬੁੜੀ ਦੀ ਮੈਂਸ ਤੇ ਨਿਗਾਹ ਪੈ ਗਈ।
ਹਾਂ।
ਮੈਂਸ ਤੇ ਨਿਗਾਹ ਪੈ ਗਈ, ਮੈਂਸ ਪਲੀ ਹੋਈ ਤੀ ਬਾਹਲੀ ਵੱਡੀ, ਟਰੈਕਟਰ ਜਿੱਡੀ ਮੈਂਸ ਤੀ।
ਅੱਛਾ।
ਅੱਜ ਦੇ ਸਮੇਂ 'ਚ 2 ਲੱਖ ਦੀ ਹੋਣੀ ਉਹ।
ਹਾਂ।
ਬੁੜੀ ਦਾ ਬਾਰਤੀ ਕਿਤੇ ਭੀੜਾ। ਜਦੋਂ ਬਾਰਤੀ ਭੀੜਾ, ਬੈਠੇ ਬੈਠੇ ਨੇ ਮੈਂਸ ਤੇ ਜਦੋਂ ਮਾਰੀ ਨਿਗਾਹ ਵੀ ਯਾਰ ਜੇ ਬੁੜੀ ਦੀ ਮੈਂਸ ਮਰ ਗਈ, ਮੈਂਸ ਕੱਢੂ ਕਿੱਥੋਂ ਦੀ? ਜੇ ਤਾਂ ਰੱਖ ਲੈਂਦਾ ਆਪਦੇ ਢਿੱਡ 'ਚ ਗੱਲ ਤੇਰੇ ਜੋ ਸਮਾ ਕੇ, ਉਹ ਤੇਰੇ ਵਰਗਾ ਭੰਡ ਭੰਡਾ ਸੀ। ਕਹਿੰਦਾ ਮਾਈ, ਕਹਿੰਦਾ ਹਾਂ, ਹਲੇ ਆਟੇ 'ਚ ਪਾਣੀ ਪਾ ਲਿਆ, ਗਿੱਲਾ ਸੁੱਕਾ ਜਿਹਾ ਕਰ ਲਿਆ, ਅੱਧਾ ਘੱਟ ਪਾਣੀ ਜਾਂ ਚਬੂਈ ਫਿਰੇ।
ਹਾਂ।
ਕਹਿੰਦਾ ਮਾਈ, ਕਹਿੰਦੀ ਹਾਂ ਪੁੱਤ। ਕਹਿੰਦੀ ਜੇ ਤੇਰੀ ਮੈਂਸ ਮਰ ਗਈ, ਕਹਿੰਦਾ ਤੂੰ ਕੱਢੇਗਾ ਕਿੱਥੋਂ ਦੀ, ਕੱਢੇਗਾ ਕਿੱਥੋਂ ਦੀ?
ਹਾਂ।
ਤੇ ਬੁੜੀ ਕਹਿੰਦੀ ਖੜ ਜਾਓ ਵੇ ਭੈਣ ਦੇ ਖਸਮੋ, ਕੱਢ ਲਈ ਜੁੱਤੀ।
ਹਾਂ।
ਦੋ ਤਿੰਨ ਧਰਤੀਆਂ।
ਹਾਂ।
ਪਾਓ ਕਹਿੰਦੀ ਆਪਦਾ ਆਟਾ ਝੋਲੀ 'ਚ। ਇਹ ਝੋਲੀ 'ਚ ਪਾ ਕੇ ਆਟਾ ਦਾ ਤਾਂ ਝੋਲੀ 'ਚ ਆਟਾ ਪਾ ਲਿਆ।
ਹਾਂ।
ਐ ਤੁਰਿਆ ਆਉਂਦਾਗਾ।
ਹਾਂ।
ਉਹ ਪਾਣੀ ਜਾ ਵਿੱਚ ਦੀ ਜਾਵੇ ਡੁੱਲਦਾ। ਉਹ ਬੁੜੀ ਜਿਹੜਿਆਂ ਨੇ ਦੱਸਿਆ ਤੀ ਫਲਾਣੀ ਬੁੜੀ ਰਾਤ ਕਟਾਊਗੀ, ਉਹਨਾਂ ਲਵੋਂ ਦੀ ਉਹ ਫੇਰ ਹੋ ਗਿਆ।
ਹਾਂ। ਅੱਛਾ।
ਨਾਲ ਮੇਰੇ ਵਰਗੇ ਤੀ ਜਿਹੜੇ ਉਹ ਪਿੱਛੇ ਤੀ।
ਹਾਂ।
ਉਹ ਤੇਜ਼ ਤੀ ਨਾ, ਤੇਰੇ ਵਰਗਾ ਜਿਹੜਾ ਮੂਹਰੇ ਤੀ।
ਹਾਂ।
ਕਹਿੰਦੇ ਬੁੜੇ ਬੋਲਦੇ ਨੇ, ਕਹਿੰਦੇ ਹਾਂ ਕੀ ਚੋਂਦਾ ਜਾਂਦਾ ਮੁੰਡੇ ਓਏ? ਕਹਿੰਦਾ ਬਾਬਾ ਜ਼ਬਾਨ ਦਾ ਰਸ ਚੋਂਦਾ ਜਾਂਦਾ ਇਹ ਤਾਂ। ਦੂਜੇ ਮਾਰਨ ਕੂਣੀਆਂ ਵੀ ਭੈਣ ਦਾ ਖਾਮਾ, ਜੇ ਤੂੰ ਬੋਲਿਆ ਤਾਂ ਆਪਣੇ ਨਾਲ ਇਹ ਕੰਮ ਹੋਇਆ, ਆਪਾਂ ਨੂੰ ਕੀ ਤੀ, ਮੈਂਸ ਅਗਲੇ ਦੀ ਕੌਮ ਮਰਦੀ ਵਿਚਾਰੇ ਦੀ।
ਹਾਂ। ਹਾਂ,
ਚੱਲੀਏ ਆਪਾਂ ਨੂੰ ਰੋਟੀਆਂ।
ਇਹਦੇ ਵਾਲੀ ਜ਼ਬਾਨ ਤੀ ਉਹ।
ਹਾਂ।
ਜਿਵੇਂ ਟਰੈਕਟਰ ਮੰਗਣਾ, ਤੂੰ ਐ ਕਹਿ, ਬਾਈ ਜੀ ਮੈਨੂੰ ਤਾਂ ਟਰੈਕਟਰ ਦਿਓ ਵੀਰੇ, ਮੈਂ ਤਾਂ ਦੋ ਵੱਟਾਂ ਖਿੱਚਣੀਆਂ ਨੇ, ਤੈਨੂੰ ਟਰੈਕਟਰ ਵੀ ਮਿਲ ਜਾਂਦਾ।
ਹਾਂ।
ਹੁਣ ਮਗਰ ਫੱਟਾ ਪਾਇਆ ਪਿਆ, ਤੈਨੂੰ ਟਰੈਕਟਰ ਕਿੱਥੋਂ ਦੇ ਦਈਏ ਭਾਈ?
ਪਾਇਆ ਪਿਆ, ਨਿਕਲਦਾ ਨਹੀਂ।
ਨਿਕਲਦਾ ਨਹੀਂ ਹੈਗਾ ਬਾਈ। ਨਹੀਂ ਲੋਕ ਜਵਾਬ ਨੂੰ ਸਮਝਦੇ ਵੀ ਕੱਟਾ ਬੰਨ੍ਹਿਆ ਪਿਆ ਭਾਈ।
ਹਾਂ।
ਇਹ ਆਏ।
ਚੱਲ ਬਾਈ ਬਣ ਕੇ ਦੇ ਦੇ ਹੁਣ ਤਾਂ ਯਾਰ।
ਕੋਈ ਨਾ, ਲੈ ਜਾ ਬਾਈ, ਲੈ ਜਾ ਬਾਈ ਯਾਰ, ਕੋਈ ਗੱਲ ਨਹੀਂ।
ਓਏ ਹੋਰ।
ਦੋ ਦੀਆਂ ਚਾਰ ਪਾ ਲਾ। ਜੇ ਘਰੇ ਵੀ ਗੁੱਸੇ ਹੋ ਕੇ ਆਵੇ ਨਾ, 2 ਮਿੰਟ ਠੰਡਾ ਪਾਣੀ ਪੀ ਕੇ ਬੰਦਾ ਟਕਿਆਈ ਨਾਲ ਹੋ ਜਾਂਦਾ ਹੁੰਦਾ।
ਤੇ ਫੇਰ ਮਾੜਾ ਜਿਹਾ ਪੁੱਛੇ ਚੀਜ਼।
ਓਏ ਹੋਰ ਯਾਰ, ਮੈਂ ਤਾਂ ਭਖਿਆ ਭਖਾਇਆ
ਐ ਬੋਲਿਆ ਕਿ ਪਤੰਦਰਾ ਜਿਵੇਂ ਫਿਰ ਤੈਨੂੰ ਕਹਾਣੀ ਵੀ ਦੱਸਤੀ ਹੁਣ ਵੀ ਕਿਵੇਂ ਐ ਗੱਲ।
ਜਿਵੇਂ ਉਹ ਉਖੜੀ ਕਹਾੜੀ ਹੁੰਦੀ ਹੈ।
ਚੱਲ ਮੈਂ, ਹਾਂ ਵੀ ਬਹੁਤ ਵਧੀਆ ਗਲਤੀ, ਮੈਥੋਂ ਗਲਤੀ ਹੋ ਗਈ।
ਲੈ ਜਾ ਬਾਈ, ਲੈ ਜਾ, ਲੈ ਜਾ, ਲੈ ਜਾ।